ਸਭ ਤੋਂ ਪਹਿਲਾਂ ਤਾਂ ਸੰਗਰੂਰ ਦੀ ਸਮੁੱਚੀ ਪ੍ਰੈਸ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਸ਼ਾਰਟ ਨੋਟਿਸ ਤੇ ਸਾਰੇ ਇਕੱਠੇ ਹੋਏ ਹੋ। ਅੱਜ ਦਾ ਜਿਹੜਾ ਪ੍ਰੈੱਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਮਕਸਦ ਹੈ, ਅੱਜ ਬਹੁਤ ਹੀ ਵੱਡਾ ਇੱਕ ਇਤਿਹਾਸਕ ਫੈਸਲਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਜਿਹੜਾ ਲਿਆ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਵਿੱਚੋਂ ਨਿਕਲੀ ਹੋਈ, ਆਮ ਲੋਕਾਂ ਦੀ ਬਣਾਈ ਹੋਈ ਹੈ ਔਰ ਲੋਕਾਂ ਦੇ ਵਿਸ਼ਵਾਸ ਦੇ ਨਾਲ ਇੱਕ ਵੱਡਾ ਮੈਂਡੇਟ ਲੈ ਕੇ ਪੰਜਾਬ ਦੇ ਵਿੱਚ 92 ਸੀਟਾਂ ਦੇ ਨਾਲ 2022 ਦੇ ਵਿੱਚ ਸਰਕਾਰ ਬਣਾਈ ਹੈ ਔਰ ਲੋਕਾਂ ਦੇ ਆਮ ਘਰਾਂ ਦੇ ਧੀਆਂ ਪੁੱਤ ਅੱਜ ਇਸ ਪਾਰਟੀ ਦੇ ਵਿੱਚ, ਇਸ ਸਰਕਾਰ ਦੇ ਵਿੱਚ ਐਮਐਲਏ ਨੇ, ਮੰਤਰੀ ਨੇ। ਸੋ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਸੀ ਤੇ ਬਹੁਤ ਸਾਰੀਆਂ ਆਸਾਂ ਲੋਕਾਂ ਨੂੰ ਸਾਡੇ ਤੋਂ ਸੀ। ਜੇ ਮੈਂ ਗੱਲ ਕਰਾਂ ਖਾਸ ਤੌਰ ਤੇ ਸਾਡੇ ਜਿਹੜਾ ਐਸਸੀ ਵਰਗ ਹੈ, ਜਿਹੜਾ ਦਲਿਤ ਵਰਗ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਤੋਂ ਬਹੁਤ ਆਸਾਂ ਨੇ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਸਰਕਾਰ ਦਾ, ਉਸ ਪਾਰਟੀ ਦਾ ਹਿੱਸਾ। ਇੱਕ ਬਹੁਤ ਹੀ ਜਿਹੜਾ ਮੇਨ ਜਿਹੜਾ ਇਸ਼ੂ ਹੈ, ਹੁਣ ਤੱਕ ਦੀਆਂ ਸਰਕਾਰਾਂ ਦੇ ਵਿੱਚ ਅਸੀਂ ਈਵਨ 2017 ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜੀ ਡਿਮਾਂਡ ਕਰਦੇ ਆਏ ਸੀਗੇ ਪਿਛਲੀ ਸਰਕਾਰ ਤੋਂ ਵੀ ਕਿ ਜਿਹੜੇ ਵਕੀਲ ਭਾਈਚਾਰਾ ਸਾਡਾ ਹੈ, ਜਿਹੜੇ ਚਾਹੇ ਸਾਡੇ ਐਡਵੋਕੇਟ ਜਨਰਲ ਨੇ, ਚਾਹੇ ਸੀਨੀਅਰ ਐਡਵੋਕੇਟ ਜਨਰਲ ਨੇ, ਚਾਹੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਚਾਹੇ ਸਾਡੇ ਜਿਹੜੇ ਅਸਿਸਟੈਂਟ ਐਡਵੋਕੇਟ ਜਨਰਲ ਨੇ, ਸੋ ਉਹ ਨੇ ਜਿਹੜੇ ਉਹਨਾਂ ਦੇ ਵਿੱਚ ਅੱਜ ਤੱਕ ਪੂਰੇ ਭਾਰਤ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਤੋਂ, ਜਿਹੜੇ ਦਲਿਤ ਭਾਈਚਾਰੇ ਤੋਂ ਜਿਹੜੇ ਸਾਡੇ ਪੜ੍ਹ ਲਿਖ ਕੇ ਆਮ ਘਰਾਂ ਦੇ ਨੌਜਵਾਨ ਜਿਹੜੇ ਵਕੀਲ ਬਣਦੇ ਆ, ਐਡਵੋਕੇਟ ਬਣਦੇ ਆ, ਸੋ ਉਹਦੇ ਵਿੱਚ ਕਿਤੇ ਵੀ ਜਿਹੜੀ ਰਿਜ਼ਰਵੇਸ਼ਨ ਆ ਉਹਨਾਂ ਨੂੰ ਜਿਹੜੀ ਨਹੀਂ ਸੀ ਮਿਲਦੀ। ਮੈਂ ਥੋੜ੍ਹਾ ਡਿਟੇਲ ਦੇ ਵਿੱਚ ਜਾਊਂਗੀ ਕਿਉਂਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਦੋ ਹੀ ਜਿਹੜੇ ਸਿਧਾਂਤ ਨੇ ਉਹਨਾਂ ਦੇ ਦੋ ਜਿਹੜਾ ਪਹਿਰਾ ਦਿੰਦੀ ਹੈ, ਚਾਹੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਗੱਲ ਕਰ ਲਈਏ, ਚਾਹੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਗੱਲ ਕਰ ਲਈਏ। ਹੁਣ ਤੱਕ ਕੀ ਹੋਇਆ ਕਿ ਜਿਹੜੀ ਚਾਹੇ ਅਕਾਲੀ ਦਲ, ਭਾਜਪਾ, ਕਾਂਗਰਸ ਪਾਰਟੀਆਂ ਨੇ ਜਿਹੜੀਆਂ, ਉਹ ਇਹਨਾਂ ਦਾ ਨਾਮ ਲੈ ਕੇ ਜਿਹੜੀਆਂ ਵੋਟਾਂ ਤਾਂ ਜ਼ਰੂਰ ਬਟੋਰਦੀਆਂ ਆਈਆਂ ਨੇ, ਪਰ ਕਿਸੇ ਨੇ ਵੀ ਅੱਜ ਜਿਹੜੀ ਦਲਿਤ ਭਾਈਚਾਰੇ ਦੀ, ਐਸਸੀ ਭਾਈਚਾਰੇ ਦੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਵਕੀਲ ਨੇ, ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। 2017 ਦੇ ਵਿੱਚ ਵੀ ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਇਸ ਮੁੱਦੇ ਨੂੰ ਉਠਾਇਆ ਸੀਗਾ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਅੱਜ ਉਹ ਇਤਿਹਾਸਕ ਫੈਸਲਾ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਲਿਆ, ਉਸ ਇਤਿਹਾਸਕ ਫੈਸਲੇ ਦੇ ਕਰਕੇ ਅੱਜ ਤੁਹਾਡੇ ਨਾਲ ਇਕੱਤਰ ਹੋਏ ਹਾਂ। ਕਿਉਂਕਿ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਦੇਖਣ ਦੇ ਵਿੱਚ ਆਇਆ ਕਿ ਜਿਹੜੀਆਂ 58 ਜਿਹੜੀਆਂ ਐਡਵੋਕੇਟ ਜਨਰਲ ਦੀਆਂ ਪੋਸਟਾਂ ਨੇ, ਉਹਨਾਂ ਦੇ ਵਿੱਚ ਜਦੋਂ ਅਸੀਂ ਨੇ ਭਰਤੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਤਾਂ ਉਹਨਾਂ 58 ਦੇ ਵਿੱਚੋਂ ਵੀ ਜਿਹੜੀਆਂ 15 ਪੋਸਟਾਂ ਨੇ ਜਿਹੜੀਆਂ ਉਹ ਖਾਲੀ ਰਹਿ ਗਈਆਂ। ਮੈਂ 58 ਪੋਸਟਾਂ ਨੇ ਜਿਹੜੀਆਂ ਰਿਜ਼ਰਵ ਨੇ ਉਹਨਾਂ ਦੀ ਗੱਲ ਕਰ ਰਹੀ ਹਾਂ, ਜਿਨ੍ਹਾਂ 'ਚ ਰਿਜ਼ਰਵੇਸ਼ਨ ਹੈ।
ਉਹ ਜਿਹੜੀਆਂ 15 ਪੋਸਟਾਂ ਨੇ ਜਿਹੜੀਆਂ ਉਹ ਖਾਲੀ ਰਹਿ ਗਈਆਂ। ਤਾਂ ਜਦੋਂ ਉਹਦਾ ਦੇਖਣ ਦੇ ਵਿੱਚ ਆਇਆ ਕਿ ਉਹ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਕਿਉਂ ਰਹੀਆਂ ਨੇ, ਸਾਰੀਆਂ ਪੋਸਟਾਂ ਕਿਉਂ ਨਹੀਂ ਭਰੀਆਂ ਗਈਆਂ, ਤਾਂ ਉਹਦੀ ਡੂੰਘਾਈ ਦੇ ਵਿੱਚ ਜਦੋਂ ਅਸੀਂ ਦੇਖਿਆ ਕਿ ਜਿਹੜਾ 2017 ਦਾ ਜਿਹੜਾ ਐਕਟ ਹੈ, ਜਿਹੜਾ ਆਪਣੀ ਰਿਜ਼ਰਵੇਸ਼ਨ ਨੂੰ ਲੈ ਕੇ ਐਕਟ ਹੈਗਾ, ਉਹਦੇ ਵਿੱਚ ਇੱਕ ਜਿਹੜੀ ਸ਼ਰਤ ਹੈਗੀ ਆ, ਉਹ ਸ਼ਰਤ ਹੈ ਕਿ ਜਿਹੜੀ ਤੁਹਾਡੀ ਆਮਦਨ ਆ, ਜਿਹੜਾ ਤੁਹਾਡਾ ਇਨਕਮ ਹੈ, ਉਹ ਜਿਹੜੇ ਸਾਡੇ ਐਡੀਸ਼ਨਲ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ ਜਿਹੜਾ 15 ਲੱਖ ਰੁਪਈਆ ਜਿਹੜੀ ਸ਼ਰਤ ਹੈ, ਅਤੇ ਜਿਹੜੇ ਸਾਡੇ ਸੀਨੀਅਰ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ 10 ਲੱਖ ਰੁਪਈਏ ਦੀ ਜਿਹੜੀ ਇਨਕਮ ਹੋਣੀ ਜ਼ਰੂਰੀ ਹੈ, ਅਤੇ ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ ਉਹਨਾਂ ਦੇ ਲਈ 7 ਲੱਖ ਰੁਪਈਏ ਦੀ ਜਿਹੜੀ ਸ਼ਰਤ ਹੈਗੀ ਹੈ। ਇਸੇ ਤਰ੍ਹਾਂ ਜਿਹੜੇ ਅਸਿਸਟੈਂਟ ਐਡਵੋਕੇਟ ਜਨਰਲ ਨੇ ਉਹਦੇ ਲਈ 3.5 ਲੱਖ ਜਿਹੜੀ ਆਮਦਨ ਹੈ ਸਾਲਾਨਾ ਜਿਹੜੀ ਉਹਨਾਂ ਵਕੀਲਾਂ ਦੀ ਜਿਹੜੇ ਹੋਣੀ ਚਾਹੀਦੀ ਆ, ਜਿਹਦੇ ਆਧਾਰ 'ਤੇ ਉਹਨਾਂ ਨੂੰ ਜਿਹੜਾ ਐਡਵੋਕੇਟ ਜਨਰਲ ਜਿਹੜਾ AG office ਦੇ ਵਿੱਚ ਜਿਹੜਾ ਸਰਕਾਰੀ ਵਕੀਲ ਦੇ ਤੌਰ 'ਤੇ ਜਿਹੜਾ ਉਹ ਰੱਖਿਆ ਜਾਂਦਾ। ਸੋ ਜਦੋਂ 58 ਪੋਸਟਾਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਜਾਣਾ ਬਹੁਤ ਵੱਡੀ ਸ਼ਰਮ ਦੀ ਗੱਲ ਸੀ ਕਿ ਜਿਹੜਾ ਹੁਣ ਤੱਕ ਸਿਸਟਮ ਚੱਲਦਾ ਆਇਆ। ਸੋ ਉਸ ਦੇ ਵਿੱਚ ਅੱਜ ਮੈਂ ਸਾਰੇ ਵਕੀਲਾਂ ਦੇ ਵੱਲੋਂ, ਸਾਰੇ ਭਾਈਚਾਰੇ ਦੇ ਵੱਲੋਂ, ਐਜ਼ ਅ ਐਡਵੋਕੇਟ, ਖੁਦ ਮੈਂ ਇੱਕ ਐਡਵੋਕੇਟ ਹਾਂ ਔਰ ਪਾਰਟੀ ਦੀ ਸਪੋਕਸਪਰਸਨ ਹਾਂ, ਹਲਕਾ ਵਿਧਾਇਕ ਹਾਂ, ਮੈਂ ਮਾਣਯੋਗ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਐਸਸੀ ਦਲਿਤ ਪਰਿਵਾਰਾਂ ਦੇ ਜਿਹੜੇ ਬੱਚੇ ਪੜ੍ਹ ਲਿਖ ਕੇ ਅੱਜ ਐਡਵੋਕੇਟ ਬਣੇ ਨੇ, ਉਹਨਾਂ ਦਾ ਜਿਹੜਾ ਦਰਦ ਆ ਉਹਨੂੰ ਸਮਝਿਆ ਅਤੇ ਅੱਜ ਇੱਕ ਵੱਡਾ ਇਤਿਹਾਸਕ ਫੈਸਲਾ ਲੈਂਦੇ ਹੋਏ ਜਿਹੜਾ ਕ੍ਰਾਈਟੀਰੀਆ ਸੀਗਾ ਉਹਦੇ ਵਿੱਚ ਜਿਹੜੀ ਰਿਲੈਕਸੇਸ਼ਨ ਲੈ ਕੇ ਆਂਦੀ ਆ। ਅੱਜ ਇਹ ਸਾਰਾ ਜਿਹੜਾ ਇਨਕਮ ਨੂੰ ਲੈ ਕੇ ਜਿਹੜਾ ਕ੍ਰਾਈਟੀਰੀਆ ਸੀਗਾ ਉਹਨੂੰ ਅੱਧਾ ਕਰ ਦਿੱਤਾ ਗਿਆ ਹੈਗਾ। ਅੱਜ ਜੇ ਮੈਂ ਗੱਲ ਕਰਾਂ ਤਾਂ ਐਡੀਸ਼ਨਲ ਐਡਵੋਕੇਟ ਜਨਰਲ ਦੇ ਲਈ ਜਿਹੜੀ ਦਲਿਤ ਪਰਿਵਾਰਾਂ ਦੇ ਲਈ ਬੱਚਿਆਂ ਲਈ ਸੀਗੀ 15 ਲੱਖ ਰੁਪਈਏ ਦੀ ਜਿਹੜੀ ਸ਼ਰਤ ਸੀਗੀ ਇਨਕਮ ਦੇ ਲਈ, ਉਹ ਘਟਾ ਕੇ ਜਿਹੜੀ 7.5 ਲੱਖ ਰੁਪਈਆ ਕਰ ਦਿੱਤੀ ਗਈ ਆ। ਇਸੇ ਤਰ੍ਹਾਂ ਜਿਹੜੀ ਸੀਨੀਅਰ ਐਡਵੋਕੇਟ ਜਨਰਲ ਦੇ ਲਈ ਜਿਹੜੀ 10 ਲੱਖ ਰੁਪਈਏ ਦੀ ਆਮਦਨ ਦੀ ਜਿਹੜੀ ਸ਼ਰਤ ਸੀਗੀ ਉਹ ਘਟਾ ਕੇ 5 ਲੱਖ ਰੁਪਈਆ ਕਰ ਦਿੱਤੀ ਗਈ ਹੈ। ਅਤੇ ਇਸੇ ਤਰ੍ਹਾਂ ਜਿਹੜੀ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੇ ਲਈ ਜਿਹੜੀ ਸ਼ਰਤ ਸੀਗੀ ਉਹ 7 ਲੱਖ ਤੋਂ ਘਟਾ ਕੇ 3.5 ਲੱਖ ਰੁਪਈਆ ਕਰ ਦਿੱਤੀ ਗਈ ਹੈ। ਅਤੇ ਅਸਿਸਟੈਂਟ ਐਡਵੋਕੇਟ ਜਨਰਲ ਦੇ ਲਈ ਜਿਹੜੀ 3.5 ਲੱਖ ਦੀ ਸੀਗੀ ਉਹਨੂੰ 1,75,000 ਰੁਪਈਆ ਜਿਹੜੀ ਉਹ ਸਰਕਾਰ ਨੇ ਇੱਕ ਵੱਡੀ ਰਿਲੈਕਸੇਸ਼ਨ ਆ ਜਿਹੜੀ ਉਹ ਦਲਿਤ ਵਕੀਲਾਂ ਦੇ ਲਈ, ਪਰਿਵਾਰਾਂ ਦੇ ਲਈ ਜਿਹੜੀ ਦਿੱਤੀ ਹੈ। ਅਤੇ ਮੈਨੂੰ ਲੱਗਦਾ ਕਿ ਵਾਕਿਆ ਇੱਕ ਬਹੁਤ ਵੱਡਾ ਇੱਕ ਇਤਿਹਾਸਿਕ ਫੈਸਲਾ ਕਿ ਜਿੱਥੇ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ, ਜਿਹਦੀ ਬਦੌਲਤ ਅੱਜ ਅਸੀਂ ਸਾਰੇ ਚੁਣ ਕੇ ਆਏ ਹਾਂ, ਅਤੇ ਐਸਸੀ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਜਿਹੜੇ ਐਡਵੋਕੇਟ ਨੇ, ਵਕੀਲ ਨੇ, ਜਿਹੜੇ ਪੜ੍ਹ ਲਿਖ ਕੇ ਉੱਥੇ ਤੱਕ ਪਹੁੰਚਦੇ ਨੇ, ਅੱਜ ਉਹ ਬਤੌਰ ਸਰਕਾਰੀ ਵਕੀਲ ਅੱਜ ਜਿਹੜੇ 15 ਅਸਾਮੀਆਂ ਜਿਹੜੀਆਂ ਖਾਲੀ ਰਹੀਆਂ ਸੀਗੀਆਂ ਜਾਂ ਜਿਹੜੇ ਹੁਣ ਤੱਕ ਆਏ ਨੇ, ਕਿਉਂਕਿ ਇਹ ਬੜੀ ਜਿਹੜੀ ਔਖੀ ਹੈ ਕਿ ਸ਼ਰਤ ਜਿਹੜੀ ਐਸਸੀ ਪਰਿਵਾਰਾਂ ਦੇ ਲਈ ਹੈ ਕਿ ਉਹਨੂੰ ਇਨਕਮ ਦੀ ਸ਼ਰਤ ਨੂੰ ਜਿਹੜਾ ਪੂਰਾ ਕਰਨਾ, ਸੋ ਉਹਨੂੰ ਅੱਧਾ ਕਰ ਦੇਣਾ, ਉਹਨੂੰ ਜਿਹੜਾ ਘਟਾ ਦੇਣਾ, ਇੱਕ ਵੱਡਾ ਇਤਿਹਾਸਿਕ ਫੈਸਲਾ ਜਿਹੜਾ ਉਹਨਾਂ ਪਰਿਵਾਰਾਂ ਦੇ ਲਈ ਲਿਆ। ਸੋ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੇ ਸਿਧਾਂਤਾਂ ਨੂੰ ਲੈ ਕੇ ਅੱਜ ਬਣੀ ਸੀਗੀ, ਔਰ ਤੁਸੀਂ ਦੇਖੋ ਕਿ ਸਾਡੇ ਜਦੋਂ ਤੋਂ ਸਰਕਾਰ ਬਣੀ ਆ, ਹਰ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਤੁਹਾਨੂੰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਫੋਟੋ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਆ ਜਿਹੜੀ ਤੁਹਾਨੂੰ ਹਰੇਕ ਸਰਕਾਰੀ ਦਫ਼ਤਰ ਦੇ ਵਿੱਚ ਜਿਹੜੀ ਦਿਖਾਈ ਦਊਗੀ। ਤੇ ਇਕੱਲੀ ਫੋਟੋ ਹੀ ਨਹੀਂ, ਉਹਦੇ ਨਾਲ ਜਿਹੜੇ ਉਹਨਾਂ ਦੇ ਦੱਸੇ ਹੋਏ ਕਦਮ ਨੇ, ਜਿਹੜੇ ਸਿਧਾਂਤ ਨੇ, ਉਹਨਾਂ ਨੂੰ ਜੇ ਅਸਲੀ ਰੂਪ ਦੇ ਵਿੱਚ ਅੱਜ ਕੋਈ ਜਿਹੜਾ ਫੋਲੋ ਕਰ ਰਿਹਾ, ਉਹਨਾਂ ਦੇ ਉੱਤੇ ਕੋਈ ਫੁੱਲ ਚੜ੍ਹਾ ਰਿਹਾ, ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਨ੍ਹਾਂ ਨੇ ਅੱਜ ਦਲਿਤ ਤੇ ਐਸਸੀ ਜਿਹੜੇ ਵਕੀਲ ਨੇ ਸਾਡੇ ਭਾਈਚਾਰੇ ਨੇ, ਉਹਨਾਂ ਦਾ ਜਿਹੜਾ ਇਸ ਕ੍ਰਾਈਟੀਰੀਆ ਨੂੰ ਲੈ ਕੇ ਜਿਹੜੀ ਰਿਲੈਕਸੇਸ਼ਨ ਦਿੱਤੀ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਧੰਨਵਾਦ ਕਰਦੀ ਹਾਂ, ਸਾਰੇ ਭਾਈਚਾਰੇ ਦਾ ਜਿਹੜੀ ਵਧਾਈ ਦਿੰਦੀ ਹਾਂ ਤੇ ਸਾਰੇ ਵਕੀਲ ਭਾਈਚਾਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।